ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਸਨਮੁਖ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਦਰਬਾਰ ਤੇਰਾ। ਰਾਮਦਾਸ ਸਤਿਗੁਰ ਸੋਢੀ ਪਾਤਸ਼ਾਹ, ਹੋਇਆ ਜਗ ਤੇ ਜਦੋਂ ਅਵਤਾਰ ਤੇਰਾ। ਰਾਮਦਾਸ ਸਤਿਗੁਰ ਸੋਢੀ ਪਾਤਸ਼ਾਹ, ਹੋਇਆ ਜਗ ਤੇ ਜਦੋਂ ਅਵਤਾਰ ਤੇਰਾ। ਕਲ ਜੁਗੀ ਮਨੁੱਖ ਕੀ ਅੰਬਰਾਂ ਤੋਂ ਆਏ ਦੇਵਤੇ ਕਰਨ ਦੀਦਾਰ ਤੇਰਾ। ਫੁੱਲਾਂ ਵਿੱਚ ਵੀ ਹੈ ਖੁਸ਼ਬੂ ਤੇਰੀ, ਪੀਡੇ ਪੱਥਰਾਂ ਵਿੱਚ ਪਿਆਰ ਤੇਰਾ। ਅਰਸ਼ ਕੁਰਸ਼ ਦੇ ਮਾਲਕਾ ਕੀ ਦੱਸਾਂ, ਸਾਰੀ ਪ੍ਰਿਥਵੀ ਉੱਤੇ ਪਸਾਰ ਤੇਰਾ। ਸੁੰਦਰ ਸਰ ਅੰਦਰ ਚਮਕੇ ਹਰਮੰਦਰ ਅੰਦਰ, ਹਰਮੰਦਰ ਚਮਤਕਾਰ ਤੇਰਾ। ਸੁੰਦਰ ਸਰ ਅੰਦਰ ਚਮਕੇ ਹਰਮੰਦਰ ਅੰਦਰ, ਹਰਮੰਦਰ ਚਮਤਕਾਰ ਤੇਰਾ। ਨਕਸ਼ਾ ਤੇਰੇ ਦਰਬਾਰ ਦਾ ਕੀ ਦੱਸਾਂ, ਸੱਚ ਖੰਡ ਦਾ ਰੂਪ ਦਰਬਾਰ ਤੇਰਾ। ਲੰਗਰ ਲੱਗਦੇ ਰਹਿਣ ਹਮੇਸ਼ਾ ਤੇਰੇ, ਕਿੰਨਾ ਜੱਗ ਉੱਤੇ ਪਰਉਪਕਾਰ ਤੇਰਾ। ਸੇਵਾ ਸਾਂਝ ਦਾ ਤੂੰ ਹੀ ਰਿਵਾਜ ਪਾਇਆ, ਬਣਿਆ ਕੁੱਲ ਆਲਮ ਸੇਵਾਦਾਰ ਤੇਰਾ। ਮੰਗਾਂ ਮੰਗਦੇ ਤੈਥੋਂ ਜਹਾਨ ਵਾਲੇ, ਭਰਿਆ ਬਰਕਤਾਂ ਨਾਲ ਭੰਡਾਰ ਤੇਰਾ। ਬੰਦ ਬੰਦ ਕਟਾਇਆ ਸੀ ਮਨੀ ਸਿੰਘ ਨੇ, ਅਜੇ ਤੱਕ ਨਹੀਂ ਲੱਥਾ ਉਧਾਰ ਤੇਰਾ। ਦੀਦੇ ਉਹਨਾਂ ਦੀ ਦੀਦ ਨੂੰ ਤਰਸਦੇ ਨੇ, ਜਿਨ੍ਹਾਂ ਦੀਦਿਆਂ ਕੀਤਾ ਦੀਦਾਰ ਤੇਰਾ। ਦੀਦੇ ਉਹਨਾਂ ਦੀ ਦੀਦ ਨੂੰ ਤਰਸਦੇ ਨੇ, ਜਿਨ੍ਹਾਂ ਦੀਦਿਆਂ ਕੀਤਾ ਦੀਦਾਰ ਤੇਰਾ। ਡਿੱਗੇ ਮੇਰੀ ਦਲੀਜ ਤੇ ਵਰਨ ਚਾਰੇ, ਸੱਚ ਖੰਡ ਦਾ ਰੂਪ ਦਰਬਾਰ ਤੇਰਾ। ਤੇਰੇ ਅੰਮ੍ਰਿਤ ਦੀ ਠੰਡੀ ਫੁਹਾਰ ਪੈ ਕੇ, ਭਾਂਬੜ ਦੋਜ਼ਖਾਂ ਦੇ ਠੰਡੇ ਠਾਰ ਹੋ ਗਏ। ਦੁੱਖ ਭੰਜਨੀ ਦੁੱਖਾਂ ਦਾ ਨਾਸ਼ ਕਰ ਗਈ, ਹਰ ਕੀ ਪੌੜੀ ਨੀ ਹਰ ਦੇ ਦੀਦਾਰ ਹੋ ਗਏ। ਦੁੱਖ ਭੰਜਨੀ ਦੁੱਖਾਂ ਦਾ ਨਾਸ਼ ਕਰ ਗਈ, ਹਰ ਕੀ ਪੌੜੀ ਨੀ ਹਰ ਦੇ ਦੀਦਾਰ ਹੋ ਗਏ। ਨਾਤੇ ਪਿੰਗਲੇ ਅੰਗ ਸਬੂਤ ਹੋ ਗਏ, ਨਾਤੇ ਕਾਂ ਤੇ ਹੰਸਾਂ ਦੀ ਡਾਰ ਹੋ ਗਏ। ਸੋਢੀ ਪਾਤਸ਼ਾਹ ਤੇਰਾ ਦੀਦਾਰ ਕਰਕੇ, ਬੇੜੇ ਲੱਖਾਂ ਗੁਨਾਹੀਆਂ ਦੇ ਪਾਰ ਹੋ ਗਏ। ਸੋਢੀ ਪਾਤਸ਼ਾਹ ਤੇਰਾ ਦੀਦਾਰ ਕਰਕੇ, ਬੇੜੇ ਲੱਖਾਂ ਗੁਨਾਹੀਆਂ ਦੇ ਪਾਰ ਹੋ ਗਏ।
ਤੂੰ ਤਾਂ ਜਮਾਂ ਦਾ ਵਾਰ ਨੀ ਹੋਣ ਦਿੱਤਾ, ਗਾਵਾਂ ਜਸ ਕਿਉਂ ਨਾ ਵਾਰ ਵਾਰ ਤੇਰਾ। ਤੂੰ ਤਾਂ ਜਮਾਂ ਦਾ ਵਾਰ ਨੀ ਹੋਣ ਦਿੱਤਾ, ਗਾਵਾਂ ਜਸ ਕਿਉਂ ਨਾ ਵਾਰ ਵਾਰ ਤੇਰਾ। ਸੱਚ ਖੰਡ ਬਣਾਤਾ ਪ੍ਰਿਥਵੀ ਤੇ, ਸੱਚ ਖੰਡ ਦਾ ਰੂਪ ਦਰਬਾਰ ਤੇਰਾ। ਸੱਚ ਖੰਡ ਬਣਾਤਾ ਪ੍ਰਿਥਵੀ ਤੇ, ਸੱਚ ਖੰਡ ਦਾ ਰੂਪ ਦਰਬਾਰ ਤੇਰਾ। ਹਰਿਮੰਦਰ ਦੀ ਉਜਲੀ ਸ਼ਾਨ ਤੱਕ ਕੇ ਉੱਤੋਂ ਦੇਵਤੇ ਝਾਤੀਆਂ ਪਾ ਰਹੇ ਨੇ। ਹਰਿਮੰਦਰ ਦੀ ਉਜਲੀ ਸ਼ਾਨ ਤੱਕ ਕੇ ਉੱਤੋਂ ਦੇਵਤੇ ਝਾਤੀਆਂ ਪਾ ਰਹੇ ਨੇ। ਗੁਰੂ ਗ੍ਰੰਥ ਦਾ ਸ਼ੁਭ ਪ੍ਰਕਾਸ਼ ਹੋਇਆ, ਰਾਗੀ ਗੁਰਾਂ ਦੀ ਬਾਣੀ ਸੁਣਾ ਰਹੇ ਨੇ। ਗੁਰੂ ਗ੍ਰੰਥ ਦਾ ਸ਼ੁਭ ਪ੍ਰਕਾਸ਼ ਹੋਇਆ, ਰਾਗੀ ਗੁਰਾਂ ਦੀ ਬਾਣੀ ਸੁਣਾ ਰਹੇ ਨੇ। ਅੰਮ੍ਰਿਤ ਭਰੇ ਸਰੋਵਰ 'ਚ ਸ਼ਾਮ ਵੇਲੇ ਦੀਵੇ ਇਸ ਤਰ੍ਹਾਂ ਜਗਮਗਾ ਰਹੇ ਨੇ। ਤਾਰੇ ਟੁੱਟ ਕੇ ਲੱਖਾਂ ਆਕਾਸ਼ ਵਿੱਚੋਂ ਮਾਨੋ ਭਰੇ ਸਰੋਵਰ 'ਚ ਨਹਾ ਰਹੇ ਨੇ। ਤਾਰੇ ਟੁੱਟ ਕੇ ਲੱਖਾਂ ਆਕਾਸ਼ ਵਿੱਚੋਂ ਮਾਨੋ ਭਰੇ ਸਰੋਵਰ 'ਚ ਨਹਾ ਰਹੇ ਨੇ। ਦੇ ਕੇ ਜਿੰਦ ਬੇਖੌਫ ਪਰਵਾਨਿਆਂ ਨੇ ਕੀਤਾ ਸ਼ਮ੍ਹਾ ਤੇ ਪ੍ਰਗਟ ਪਿਆਰ ਤੇਰਾ। ਦੇ ਕੇ ਜਿੰਦ ਬੇਖੌਫ ਪਰਵਾਨਿਆਂ ਨੇ ਕੀਤਾ ਸ਼ਮ੍ਹਾ ਤੇ ਪ੍ਰਗਟ ਪਿਆਰ ਤੇਰਾ। ਮੇਰੀ ਕਿਸਮਤ ਦੇ ਨਕਸ਼ੇ ਬਣਾਉਣ ਵਾਲੇ, ਸੱਚ ਖੰਡ ਦਾ ਰੂਪ ਦਰਬਾਰ ਤੇਰਾ। ਮੇਰੀ ਕਿਸਮਤ ਦੇ ਨਕਸ਼ੇ ਬਣਾਉਣ ਵਾਲੇ, ਸੱਚ ਖੰਡ ਦਾ ਰੂਪ ਦਰਬਾਰ ਤੇਰਾ। ਦੁਨੀਆ ਵਿੱਚ ਆ ਕੇ ਰਾਮਦਾਸ ਸਤਿਗੁਰ ਸਤ ਧਰਮ ਨੇਕੀ ਦਾ ਪ੍ਰਚਾਰ ਕੀਤਾ। ਦੁਨੀਆ ਵਿੱਚ ਆ ਕੇ ਰਾਮਦਾਸ ਸਤਿਗੁਰ ਸਤ ਧਰਮ ਨੇਕੀ ਦਾ ਪ੍ਰਚਾਰ ਕੀਤਾ। ਤਾਣਾ ਪਾਪੀਆਂ ਪਾਪ ਦਾ ਤਣਿਆ ਸੀ, ਤੰਦ ਤੰਦ ਕੀਤਾ ਤਾਰ ਤਾਰ ਕੀਤਾ। ਤਾਣਾ ਪਾਪੀਆਂ ਪਾਪ ਦਾ ਤਣਿਆ ਸੀ, ਤੰਦ ਤੰਦ ਕੀਤਾ ਤਾਰ ਤਾਰ ਕੀਤਾ। ਸੁੱਖਾ ਸਿੰਘ ਤੇ ਵੀਰ ਮਹਿਤਾਬ ਸਿੰਘ ਨੇ ਜਦੋਂ ਮੱਸੇ ਤੇ ਤੇਗ ਦਾ ਵਾਰ ਕੀਤਾ। ਸੁੱਖਾ ਸਿੰਘ ਤੇ ਵੀਰ ਮਹਿਤਾਬ ਸਿੰਘ ਨੇ ਜਦੋਂ ਮੱਸੇ ਤੇ ਤੇਗ ਦਾ ਵਾਰ ਕੀਤਾ, ਜਾਂਦੀ ਰੂਹ ਆਕਾਸ਼ ਨੂੰ ਕਹਿਣ ਲੱਗੀ, ਸ਼ੁਕਰ ਮੇਰਾ ਵੀ ਕਿਸੇ ਆਧਾਰ ਕੀਤਾ। ਜਾਂਦੀ ਰੂਹ ਆਕਾਸ਼ ਨੂੰ ਕਹਿਣ ਲੱਗੀ, ਸ਼ੁਕਰ ਮੇਰਾ ਵੀ ਕਿਸੇ ਉਧਾਰ ਕੀਤਾ।
ਕੱਲਾ ਨਹੀਂ ਸਫਰੀ ਤੇਰੇ ਗੀਤ ਗਾਉਂਦਾ, ਜਸ ਗਾ ਰਿਹਾ ਕੁੱਲ ਸੰਸਾਰ ਤੇਰਾ। ਕੱਲਾ ਨਹੀਂ ਸਫਰੀ ਤੇਰੇ ਗੀਤ ਗਾਉਂਦਾ, ਜਸ ਗਾ ਰਿਹਾ ਕੁੱਲ ਸੰਸਾਰ ਤੇਰਾ। ਸੱਚ ਖੰਡ ਦੀ ਰੀਸ ਤਾਂ ਨਹੀਂ ਐ, ਪਰ ਸੱਚ ਖੰਡ ਤੋਂ ਵੱਧ ਦਰਬਾਰ ਤੇਰਾ। ਸੱਚ ਖੰਡ ਦੀ ਰੀਸ ਤਾਂ ਨਹੀਂ ਐ, ਪਰ ਸੱਚ ਖੰਡ ਤੋਂ ਵੱਧ ਦਰਬਾਰ ਤੇਰਾ। ਸੱਚ ਖੰਡ ਤੋਂ ਵੱਧ ਦਰਬਾਰ ਤੇਰਾ। ਧੰਨਵਾਦ।